ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਦੇਸ਼ ਦੇ ਛੇ ਸੂਬਿਆਂ 'ਚ ਲੋ ਚੱਲਣੀ ਹੋਈ ਸ਼ੁਰੂ। ਇਸ ਵਿੱਚ ਕਰਨਾਟਕ, ਆਂਧਰ ਪ੍ਰਦੇਸ਼, ਤੇਲੰਗਾਨਾ, ਓਡੀਸ਼ਾ, ਝਾਰਖੰਡ ਅਤੇ ਪੱਛਮੀ ਬੰਗਾਲ ਸ਼ਾਮਿਲ। ਇੱਥੋਂ ਦਾ ਤਾਪਮਾਨ ਤਰਤਾਲੀ ਡਿਗਰੀ ਸੈਲਸੀਅਸ ਤੱਕ ਕੀਤਾ ਕ੍ਰੋਸ। ਭਾਰਤੀ ਮੌਸਮ ਵਿਭਾਗ imd ਨੇ ਕੇਰਲ, ਅਸਮ, ਮੇਘਾਲਿਆ, ਅਰੁਣਾਚਲ ਪ੍ਰਦੇਸ਼ ਅਤੇ ਲਕਸ਼ਦੀਪ ਵਿੱਚ ਜਤਾਈ ਬਰਸਾਤ ਦੀ ਸੰਭਾਵਨਾ। ਇਸ ਤੋਂ ਇਲਾਵਾ ਪਹਾੜੀ ਸੂਬਿਆਂ ਦੇ ਵਿੱਚ ਬਰਫ਼ਬਾਰੀ ਜਾਰੀ ਰਹਿਣ ਦੀ ਕੀਤੀ ਪੇਸ਼ਨਗੋਈ। ਇਸ ਵਿੱਚ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਹਨ ਸ਼ਾਮਿਲ। ਕੇਰਲ ਦੇ ਵਾਇਨਾਡ ਵਿੱਚ ਨਾਮਜ਼ਦਗੀ ਭਰਨ ਤੋਂ ਪਹਿਲਾਂ rahul gandhi ਨੇ ਕੀਤਾ ਰੋਡ ਸ਼ੋਅ। ਇਸ ਰੈਲੀ ਵਿੱਚ congress ਦੀ ਸਹਿਯੋਗੀ party Indian Union Muslim League I U M L ਦੇ ਝੰਡੇ ਨਹੀਂ ਆਏ ਨਜ਼ਰ। ਰੈਲੀ ਵਿੱਚ ਸ਼ਾਮਿਲ ਲੋਕ ਸਿਰਫ ਤਿਰੰਗਾ ਲੈ ਕੇ ਚੱਲੇ। ਇਸ ਨੂੰ ਲੈ ਕੇ ਲੈਫਟ ਤੇ ਭਾਜਪਾ ਦੋਨੋਂ ਹੀ congress ਤੇ ਸਾਧ ਰਹੇ ਵੱਡੇ ਨਿਸ਼ਾਨੇ। ਮਹਾਰਾਸ਼ਟਰ ਦੇ ਅਮਰਾਵਤੀ ਤੋਂ ਆਜ਼ਾਦ ਸੰਸਦ ਮੈਂਬਰ ਨਵਨੀਤ ਕੌਰ ਰਾਣਾ ਦਾ ਜਾਤੀ ਪ੍ਰਮਾਣ ਪੱਤਰ ਰੱਦ ਨਹੀਂ ਹੋਏਗਾ। ਸੁਪਰੀਮ ਕੋਰਟ ਨੇ ਨਵਨੀਤ ਰਾਣਾ ਦੀ ਯਾਚਿਕਾ ਨੂੰ ਬੰਬੇ ਹਾਈ ਕੋਰਟ ਦੇ ਉਸ ਫੈਸਲੇ ਨੂੰ ਰੱਦ ਕਰ ਦਿੱਤਾ, ਜਿਸ ਵਿੱਚ ਉਹਨਾਂ ਦੇ ਜਾਤੀ ਪ੍ਰਮਾਣ ਪੱਤਰ ਨੂੰ ਅਮਾਨਿਆ ਕਰਾਰ ਦਿੱਤਾ ਗਿਆ ਸੀ। ਸੁਪਰੀਮ ਕੋਰਟ ਵਿੱਚ ਜਸਟਿਸ ਜੇ ਕੇ ਮਾਹੇਸ਼ਵਰੀ ਅਤੇ ਜਸਟਿਸ ਸੰਜੇ ਕਰੋਲ ਦੀ ਬੈਂਚ ਨੇ ਸੁਣਾਇਆ ਇਹ ਫੈਸਲਾ। ਪੰਜਾਬ ਦੇ ਅੰਮ੍ਰਿਤਸਰ ਵਿੱਚ ਨੌਜਵਾਨ ਨੇ ਮਾਂ, ਭਾਬੀ ਅਤੇ ਢਾਈ ਸਾਲ ਦੇ ਭਤੀਜੇ ਦਾ ਕੀਤਾ ਮਰਡਰ। ਇਸ ਦੇ ਬਾਅਦ ਖੂਨ ਦੇ ਨਾਲ ਸਨੀ ਲਾਸ਼ਾਂ ਨੂੰ ਘਰ ਵਿੱਚ ਛੱਡ ਸਿੱਧਾ ਪੁਲਿਸ ਸਟੇਸ਼ਨ ਪਹੁੰਚਿਆ ਅਤੇ ਸਰੈਂਡਰ ਕਰ ਦਿੱਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕਾਂ ਦੇ ਸ਼ਵਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਜਾਂਚ ਕੀਤੀ ਸ਼ੁਰੂ। ਉੱਥੇ ਮ੍ਰਿਤਕਾਂ ਦੀ ਪਹਿਚਾਣ ਮਨਵੀਰ ਕੌਰ ਮਾਂ, ਅਵਨੀਤ ਕੌਰ ਭਾਬੀ ਅਤੇ ਸਮਰੱਥ ਭਤੀਜਾ ਨਿਵਾਸੀ ਕੰਦੋਵਾਲੀਆ ਕਸਬਾ ਅਜਨਾਲਾ ਦੇ ਰੂਪ ਵਿੱਚ ਹੋਈ। ਸ਼ਰਾਬ ਨੀਤੀ ਕੇਸ ਵਿੱਚ ਤਿਹਾੜ ਜੇਲ੍ਹ ਵਿੱਚ ਬੰਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੋਂ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਕਰਨਾ ਚਾਹੁੰਦੇ ਨੇ ਮੁਲਾਕਾਤ। ਇਸ ਦੇ ਲਈ ਮੁੱਖ ਮੰਤਰੀ ਦਫ਼ਤਰ ਤਰਫੋਂ ਤਿਹਾੜ ਜੇਲ੍ਹ ਅਧਿਕਾਰੀਆਂ ਨੂੰ ਪੱਤਰ ਲਿਖਿਆ ਗਿਆ। ਨਾਲ ਹੀ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਤੋਂ ਮੁਲਾਕਾਤ ਦਾ ਸਮਾਂ ਮੰਗਿਆ। ਜਿਵੇਂ ਹੀ ਉਹਨਾਂ ਨੂੰ ਸਮਾਂ ਮਿਲ ਜਾਏਗਾ, ਇਸ ਦੇ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਮਿਲਣ ਜਾਣਗੇ ਅਰਵਿੰਦ ਕੇਜਰੀਵਾਲ ਨੂੰ। ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਲੋਕ ਸਭਾ ਚੋਣਾਂ ਤੋਂ ਸ਼ੁਰੂ ਕਰ ਸਕਦੇ ਨੇ ਆਪਣਾ ਰਾਜਨੀਤਿਕ ਸਫ਼ਰ। ਉਹਨਾਂ ਦੇ congress ਦੀ ਟਿਕਟ ਤੇ ਚੋਣ ਲੜਨ ਦੀ ਚੱਲ ਰਹੀਆਂ ਚਰਚਾ। ਇਸ ਲਈ congress ਹਾਈਕਮਾਨ ਨੇ ਉਹਨਾਂ ਨੂੰ ਮਨਾ ਲਿਆ ਹੈ। ਉਹਨਾਂ ਨੇ ਖੁਦ ਵੀ ਬੀਤੇ ਦਿਨੀ ਆਪਣੇ ਹਵੇਲੀ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰਕੇ ਰਾਜਨੀਤੀ ਵਿੱਚ ਉਤਰਨ ਦੀ ਗੱਲ ਆਖੀ ਸੀ। congress ਬਲਕੌਰ ਸਿੱਧੂ ਨੂੰ ਬਠਿੰਡਾ ਲੋਕ ਸਭਾ ਸੀਟ ਤੋਂ ਚੋਣ ਮੈਦਾਨ ਵਿੱਚ ਉਤਾਰ ਸਕਦੀ ਹੈ। ਹਰਿਆਣਾ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਭਾਜਪਾ ਦੇ ਵਰਿਸ਼ਠ ਆਗੂ anil vij ਨੇ congress ਆਗੂ ਰਣਦੀਪ ਸੁਰਜੇਵਾਲਾ ਦੁਆਰਾ ਭਾਜਪਾ ਨੇਤਰੀ hema malini ਤੇ ਕੀਤੀ ਗਈ ਟਿੱਪਣੀ ਤੇ ਨਾਰਾਜ਼ਗੀ ਜਤਾਈ। ਇਹੀ ਨਹੀਂ, anil vij ਨੇ ਭੜਕਦੇ ਹੋਏ ਰਣਦੀਪ ਸੁਰਜੇਵਾਲਾ ਦੇ ਸਵਰਗੀ ਪਿਤਾ ਸ਼ਮਸ਼ੇਰ ਸਿੰਘ ਸੁਰਜੇਵਾਲਾ ਤੇ ਵੀ ਸਾਧੇ ਨਿਸ਼ਾਨੇ। ਵਿਜ ਨੇ ਕਿਹਾ ਕਿ ਮਹਿਲਾਵਾਂ ਕਿਵੇਂ ਘਰ ਤੋਂ ਬਾਹਰ ਨਿਕਲਣ, ਇਸ ਰਣਦੀਪ ਸੁਰਜੇਵਾਲੇ ਜੈਸੇ ਭੇੜੀਏ ਇਸ ਤਰ੍ਹਾਂ ਦੀ ਗੱਲ ਆਖਦੇ ਹਨ।
ਹਰਿਆਣਾ ਪੰਜਾਬ ਦੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਹਜ਼ਾਰਾਂ ਕਿਸਾਨ ਬਵੰਜਾ ਦਿਨ ਤੋਂ ਦੇ ਰਹੇ ਨੇ ਧਰਨਾ। ਕਿਸਾਨਾਂ ਨੇ ਤੇਰਾਂ, ਚੌਦਾਂ, ਇੱਕੀ ਫਰਵਰੀ ਨੂੰ ਦਿੱਲੀ ਕੂਚ ਦਾ ਕੀਤਾ ਸੀ ਪ੍ਰਯਾਸ, ਲੇਕਿਨ ਤਿੰਨੋਂ ਵਾਰ ਨਾਕਾਮ ਰਹੇ। ਕਿਸਾਨਾਂ ਦਾ ਆਰੋਪ ਹੈ ਕਿ ਹਰਿਆਣਾ ਫੌਜ ਤਰਫ ਤੋਂ ਪੈਲੇਟ ਗਨ ਦੇ ਨਾਲ ਨਾਲ ਐਸਐਲਆਰ ਦੀ ਗੋਲੀਆਂ ਵੀ ਦਾਗੀਆਂ ਗਈਆਂ। ਉਸੇ ਗੋਲੀ ਤੋਂ ਖਨੌਰੀ ਬਾਰਡਰ ਤੇ ਇੱਕੀ ਫਰਵਰੀ ਨੂੰ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਹੋਈ ਸੀ ਮੌਤ। ਹਰਿਆਣਾ ਦੇ jbt ਟੀਚਰਾਂ ਨੂੰ ਸਿੱਖਿਆ ਵਿਭਾਗ ਨੇ ਦਿੱਤਾ ਵੱਡਾ ਝਟਕਾ। ਲੋਕ ਸਭਾ ਚੋਣਾਂ ਦੇ ਕਾਰਨ ਲੱਗੀ achar sanhita ਦੇ ਕਾਰਨ ਟੀਚਰਸ ਦੇ ਸਿੱਖਿਆ ਵਿਭਾਗ ਦੁਆਰਾ ਜਾਰੀ ਟ੍ਰਾਂਸਫਰ ਆਰਡਰ ਰੱਦ ਕਰ ਦਿੱਤੇ ਗਏ। ਇਸ ਦੇ ਨਾਲ jbt teachers ਟ੍ਰਾਂਸਫਰ ਕੀਤੇ ਜਾਣ ਦੇ ਬਾਅਦ ਵੀ ਡਿਊਟੀ ਜੁਆਇਨ ਨਹੀਂ ਕਰ ਪਾਉਣਗੇ। ਹਾਲ ਹੀ ਵਿੱਚ ਜਾਰੀ ਕੀਤੇ ਗਏ ਉਹਨਾਂ ਦੇ ਪੋਸਟਿੰਗ ਆਦੇਸ਼ ਕਥਿਤ ਤੌਰ ਤੇ ਚੋਣ ਪ੍ਰਕਿਰਿਆ ਦੇ ਮੱਦੇਨਜ਼ਰ ਰੋਕ ਦਿੱਤੇ ਗਏ ਸਨ। ਹਰਿਆਣਾ ਦੇ ਓਲੰਪੀਅਨ ਬਾਕਸਰ vijender singh ਦੀ bjp ਵਿੱਚ ਐਂਟਰੀ ਦੇ ਨਾਲ ਹਰਿਆਣਾ ਦੀ ਹਿਸਾਰ ਸੀਟ ਵਿੱਚ ਮੱਚੀ ਖਲਬਲੀ। ਰਾਜਨੀਤਿਕ ਗਲਿਆਰੇ ਵਿੱਚ ਇੱਥੋਂ ਪਹਿਲਾਂ ਘੋਸ਼ਿਤ ਉਮੀਦਵਾਰ ਰਣਜੀਤ ਸਿੰਘ ਚੌਟਾਲਾ ਨੂੰ ਬਦਲਣ ਦੀਆਂ ਚਰਚਾਵਾਂ ਨੇ ਪਕੜਿਆ ਜ਼ੋਰ। ਚਰਚਾ ਹੈ ਕਿ ਚੌਟਾਲਾ ਦੀ ਥਾਂ ਤੇ ਵਿਜੇਂਦਰ ਸਿੰਘ ਨੂੰ ਲੜਾਇਆ ਜਾ ਸਕਦਾ ਚੁਣਾਵ। ਹਾਲਾਂਕਿ ਫਿਲਹਾਲ ਇਸ ਬਾਰੇ ਵਿੱਚ ਕੋਈ ਵੀ ਭਾਜਪਾ ਤਰਫੋਂ ਉਪਚਾਰਿਕ ਐਲਾਨ ਨਹੀਂ ਕੀਤਾ ਗਿਆ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.